ਹੋਈ ਸੀਗੀ ਸਟੇਟ ਹੈੱਡਕੁਆਟਰਸ ਤੇ ਕਿ ਜਲੰਧਰ ਦੇ ਵਿੱਚ ਆਈਸੀਯੂ ਦੇ ਵਿੱਚ ਜਿਹੜੇ ਪੇਸ਼ੈਂਟਸ ਹੈਗੇ ਆ, ਉਹਨਾਂ ਚੋਂ ਤਿੰਨ ਪੇਸ਼ੈਂਟ ਦੀ ਜਿਹੜੀ ਹੈਗੀ ਡੈਥ ਹੋ ਗਈ ਹੈ। ਤਾਂ ਸਰਕਾਰ ਨੇ ਬਹੁਤ ਹੀ ਸਵਿਫਟ ਐਕਸ਼ਨ ਲੈਂਦੇ ਹੋਏ ਅਸੀਂ ਸਾਰੇ ਉੱਚ ਅਧਿਕਾਰੀਆਂ ਨੂੰ ਵੀ ਉਹਨਾਂ ਦੇ ਧਿਆਨ 'ਚ ਲਿਆਂਦਾ, ਮਾਨਯੋਗ ਸਾਡੇ ਸਿਹਤ ਮੰਤਰੀ ਦੇ ਧਿਆਨ 'ਚ ਲਿਆਂਦਾ ਤੇ ਸਿਹਤ ਮੰਤਰੀ ਜੀ ਤਾਂ ਰਾਤ ਹੀ ਆ ਗਏ ਸੀਗੇ ਕੋਈ ਲਗਭਗ ਸਾਢੇ ਬਾਰਾਂ ਇੱਕ ਵਜੇ, ਔਰ ਅੱਜ ਸਵੇਰੇ ਦੁਬਾਰਾ ਫੇਰ ਆ ਕੇ ਗਏ ਆ ਸਾਢੇ ਅੱਠ ਵਜੇ ਸਵੇਰੇ ਦੁਬਾਰਾ ਫੇਰ ਆ ਕੇ ਗਏ ਆ। ਔਰ ਸਾਡੀ ਅੱਜ ਟੀਮ ਚੰਡੀਗੜ੍ਹੋਂ ਆਈ ਹੈਗੀ ਹੈ ਕਿ ਇਸ ਪ੍ਰਕਰਨ ਦੀ ਦੇਖਣ ਵਾਸਤੇ ਵੀ ਕਿੱਥੇ ਕੀ ਕਮੀ ਰਹਿ ਗਈ। ਤਾਂ ਉਹਦੇ ਵਿੱਚ ਜਿਹੜੇ ਪੇਸ਼ੈਂਟ ਸੀਗੇ ਉਹਨਾਂ ਦਾ ਰਿਕਾਰਡ ਵੀ ਖੰਗਾਲਿਆ ਜਾ ਰਿਹਾ, ਜਿਹੜਾ ਸਟਾਫ ਔਨ ਡਿਊਟੀ ਸੀਗਾ ਉਹਨਾਂ ਦੇ ਬਿਆਨ ਵੀ ਕਲਮਬੰਦ ਕੀਤੇ ਗਏ ਆ, ਜਿਹੜੇ ਸਾਡੇ ਆਕਸੀਜਨ ਦੇ ਪਲਾਂਟਸ ਹੈਗੇ ਆ ਉਹਨਾਂ ਦੀ ਟੈਕਨੀਕਲ ਅਸੈਸਮੈਂਟ ਵੀ ਕਰਵਾਈ ਹੈ ਕਿ ਜਿਹੜੇ ਪਲਾਂਟਸ ਹੈਗੇ ਆ। ਹੁਣ ਜਿਹੜਾ ਆਈਸੀਯੂ ਦੇ ਵਿੱਚ ਇਕਵਿਪਮੈਂਟ ਹੈ ਉਹਦੀ ਅਸੈਸਮੈਂਟ ਵੀ ਚੱਲ ਰਹੀ ਹੈ ਕਿ ਜਿਹੜਾ ਇਕਵਿਪਮੈਂਟ ਹੈਗਾ ਉਹ ਫੰਕਸ਼ਨਲ ਆਰਡਰ 'ਚ ਹੈਗਾ, ਪੂਰਾ ਹੈਗਾ, ਉਹਨਾਂ ਦਾ ਨੰਬਰ ਪੂਰਾ ਹੈਗਾ, ਇਹ ਵੀ ਕਰ ਰਹੇ ਹਾਂ। ਔਰ ਇਹਨਾਂ ਸਾਰਿਆਂ ਤੋਂ ਬਾਅਦ ਸਰਕਾਰ ਨੂੰ ਇੱਕ ਸਮਗਰ ਜਿਹੀ ਰਿਪੋਰਟ ਪੇਸ਼ ਕਰਾਂਗੇ ਕਿ ਕਿੱਥੇ ਕੋਈ ਕਮੀ ਰਹਿ ਗਈ ਹੈ, ਤਾਂ ਜੇ ਕਿਸੇ ਦੀ ਕੋਈ ਲਾਪਰਵਾਹੀ ਹੈ ਤਾਂ ਕਿਸ ਦੀ ਲਾਪਰਵਾਹੀ ਹੈ, ਤਾਂ ਕਿ ਕਾਨੂੰਨ ਅਨੁਸਾਰ ਜਿਹੜਾ ਢੁਕਵਾਂ ਢੁਕਵੀਂ ਕਾਰਵਾਈ ਕੀਤੀ ਜਾ ਸਕੇ। ਬੜੀ ਦੁਖਦਾਈ ਘਟਨਾ ਹੈ ਜੀ, ਜਿਹੜੇ ਤਿੰਨ ਪੇਸ਼ੈਂਟਸ ਦੀ ਡੈਥ ਹੋਈ ਹੈ। ਅੱਜ ਸਾਡੇ ਸਟਾਫ ਨੇ ਉਹਨਾਂ ਦੀ ਜਿਹੜੀਆਂ ਬੋਡੀਜ਼ ਹੈਗੀਆਂ ਉਹਨਾਂ ਦੇ ਪਰਿਵਾਰ ਨੂੰ ਵੀ ਸੌਂਪ ਦਿੱਤੀਆਂ। ਇੱਕ ਦੀ ਤਾਂ ਮੈਨੂੰ ਇਨਫੋਰਮੇਸ਼ਨ ਆਈ ਹੈ ਕਿ ਇੱਕ ਦੀ ਤਾਂ ਕ੍ਰਿਮੇਸ਼ਨ ਹੋ ਗਈ ਹੈ। ਔਰ ਐਚ ਐਮ ਸਰ ਨੇ ਇਹ ਵੀ ਭਰੋਸਾ ਦਿਵਾਇਆ ਕਿ ਇਹਨਾਂ ਤਿੰਨਾਂ ਪਰਿਵਾਰਾਂ ਦਾ ਦੇ ਨਾਲ ਸਰਕਾਰ ਪੂਰਾ ਮੋਢੇ ਤੇ ਮੋਢਾ ਲਾ ਕੇ ਖੜੇਗੀ ਔਰ ਉਹਨਾਂ ਨੂੰ ਜੋ ਬਣਦੀ ਸਹਾਇਤਾ ਹੈਗੀ ਹੈ ਉਹ ਦਿੱਤੀ ਜਾਏਗੀ।
ਸਰ, ਹੁਣ ਤੱਕ ਤੁਹਾਡੇ ਵੱਲੋਂ ਕੀ ਕੀ ਦੇਖਿਆ ਗਿਆ, ਕਿੱਥੋਂ ਪਲਾਂਟ ਬੰਦ ਹੋਇਆ, ਕੀ ਸਾਹਮਣੇ ਆਇਆ ਜਾਂਚ ਦੇ ਵਿੱਚ?
ਹੁਣ ਤੱਕ ਦੀ ਜਾਂਚ ਦੇ ਵਿੱਚ ਸਰ ਕੀ ਸਾਹਮਣੇ ਆਇਆ? ਹੁਣ ਤੱਕ ਦੀ ਜਾਂਚ ਦੇ ਵਿੱਚ ਸਰ ਕੀ ਨੈਗਲੀਜੈਂਸੀ ਸਾਹਮਣੇ ਆਈ ਹੈ ਔਰ ਕਿਸ ਦੀ ਆਈ ਹੈ?
ਇਸ ਤਰ੍ਹਾਂ ਹੈ ਜੀ ਕਿ ਜਦੋਂ ਇਸ ਤਰ੍ਹਾਂ ਹੈ ਕਿ ਜਦੋਂ ਐਡਾ ਵੱਡਾ ਪ੍ਰਕਰਨ ਹੁੰਦਾ ਹੈ ਉਹਨੂੰ ਆਪਾਂ ਪਾਰਟਸ ਦੇ ਵਿੱਚ ਨਹੀਂ ਦੇਖ ਸਕਦੇ ਕਿ ਅੱਜ ਕਿਹਦੀ ਹੁਣ ਤੱਕ ਦੀ ਜਾਂਚ ਦੇ ਵਿੱਚ ਕਿਹਦੀ ਆ ਗਈ, ਹੁਣ ਤੱਕ ਦੀ ਜਾਂਚ ਦੇ ਵਿੱਚ ਕਿਹਦੀ ਆ ਗਈ।
ਜੀ
ਜਦੋਂ ਅਸੀਂ ਇੱਕ ਬੱਝਵੇਂ ਸਮੇਂ ਦੇ ਵਿੱਚ ਸਾਨੂੰ ਹੁਕਮ ਹੋਇਆ ਕਿ ਤੁਸੀਂ ਆਪਣੀ ਰਿਪੋਰਟ ਦਿਓ, ਤਾਂ ਜਦੋਂ ਹੁਣ ਮੰਤਰੀ ਜੀ ਵੀ ਬੈਠੇ ਸੀ, ਸਾਡੀ ਅੱਧੀ ਟੀਮ ਥੱਲੇ ਆਈਸੀਯੂ 'ਚ ਕੰਮ ਕਰ ਰਹੀ ਹੈ, ਉਹ ਬਣਾ ਰਹੀ ਹੈ ਸਾਰੇ ਇਕਵਿਪਮੈਂਟ ਕੱਲਾ ਕੱਲਾ ਦੇਖ ਕੇ ਲਿਸਟਾਂ ਟਾਈਪ ਹੋ ਰਹੀਆਂ, ਜਿਹੜੇ ਜਿਹੜੀਆਂ ਇਕਵਿਪਮੈਂਟ ਚਾਹੀਦਾ ਹੁੰਦਾ ਹੈ।
ਜੀ
ਤਾਂ ਡੈਫੀਨੇਟਲੀ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਤਾਂ ਰਹੀ ਹੈ ਕਿ ਜਿਹੜੀ ਆਕਸੀਜਨ ਦੀ ਘਾਟ ਹੋਈ ਹੈ। ਠੀਕ ਹੈ ਜੀ। ਤਾਂ ਚਾਹੇ ਜਿਹੜੇ ਮਰੀਜ਼ ਹੈਗੇ ਆ ਉਹ ਕ੍ਰਿਟੀਕਲੀ ਇਲ ਸੀਗੇ,
ਪੇਸ਼ੈਂਟ ਦਾ ਪੁੱਛਣਾ, ਪੇਸ਼ੈਂਟ ਦਾ ਪੁੱਛਣਾ, ਮੈਨੂੰ ਨਹੀਂ ਪਤਾ,
ਜੀ
ਮੈਂ ਰਿਕਾਰਡ ਦੇਖਿਆ ਕ੍ਰਿਟੀਕਲ ਇਲ ਸੀਗੇ, ਪਰ ਪਰ ਇੱਕੋ ਲਖਤ ਤਿੰਨ ਮਰੀਜ਼ਾਂ ਦਾ ਸੀਰੀਅਸ ਹੋ ਜਾਣਾ ਤੇ
ਮੈਨੂੰ ਨਹੀਂ ਪਤਾ।
ਲਾਪਰਵਾਹੀ ਤਾਂ ਹੋਈ ਹੈ ਸਰ।
ਨਹੀਂ। ਦੇਖੋ, ਇਹ ਤਾਂ ਜਦੋਂ ਪੜਤਾਲ ਦੀ ਰਿਪੋਰਟ ਬਣਾ ਕੇ ਆਏਗੀ ਕਿਹਦੀ ਕਿਹਦੀ ਜ਼ਿੰਮੇਵਾਰੀ ਬਣਦੀ ਹੈ, ਕੀ ਲਾਪਰਵਾਹੀ ਹੋਈ ਹੈ, ਉਹ ਤਾਂ ਉਸ ਤੋਂ ਨਿਕਲ ਕੇ ਆਏਗਾ। ਪਰ ਡੈਫੀਨੇਟਲੀ ਇਹ ਇੱਕ ਇਸ ਤਰ੍ਹਾਂ ਦਾ ਵਿਸ਼ਾ ਹੈਗਾ ਜਿਹਦੀ ਕਿ ਡੂੰਘੀ ਘੋਖ ਹੋਣੀ ਚਾਹੀਦੀ ਹੈ।
ਜੀ ਇਹ ਕਿੰਨੇ ਸਮੇਂ ਤੱਕ ਇਹ ਕਿਹੜੀ ਡੈਥਾਂ ਹੋਈਆਂ, ਕਿਆ ਇਹ ਕਿੰਨੇ ਸਮੇਂ ਦੇ ਵਿੱਚ ਹੋਈਆਂ, ਇਕੱਠੀਆਂ ਤਿੰਨੋਂ ਹੋਈਆਂ ਜਾਂ ਸਮੇਂ ਦੇ ਵਿੱਚ?
ਜੀਤਲ I think with ਨਹੀਂ ਜੀ ਨਹੀਂ, ਇਹ ਮੈਂ ਰਿਕਾਰਡ ਦੇਖਿਆ, ਐਸ ਪਰ ਰਿਕਾਰਡ ਦੀ ਮੈਂ ਗੱਲ ਕਰ ਰਿਹਾ। ਐਸ ਪਰ ਰਿਕਾਰਡ ਜਿਹੜਾ ਹੈਗਾ ਉਹ ਸੱਤ ਪੰਦਰਾਂ ਤੇ ਹੋਈ ਇੱਕ ਡੈਥ, ਫਿਰ ਸੱਤ ਚਾਲੀ, ਫਿਰ ਇੱਕ ਹੋਈ ਸੱਤ ਪੰਜਾਹ ਤੇ, ਵੱਖ-ਵੱਖ ਸਮੇਂ ਤੇ ਹੋਈ ਹੈ ਡੈਥ। ਤੇ ਇਹ ਵੀ ਇੱਕ ਵਿਸ਼ਾ ਹੈਗਾ ਇਨਕੁਆਇਰੀ ਦਾ।
ਪਲਾਂਟ ਕਿੰਨੀ ਦੇਰ ਬੰਦ ਰਿਹਾ ਆਕਸੀਜਨ ਦਾ, ਇਸ ਦੇ ਵਿੱਚ ਪਤਾ ਲੱਗਿਆ ਹੈਗਾ ਕਿੰਨੇ ਸਮੇਂ ਲਈ?
ਪਲਾ- ਪਲਾਂਟ ਨਾ ਜੀ, ਉਹ ਕਹਿ ਰਹੇ ਆ ਕਿ ਪੱਚੀ ਤੋਂ ਤੀਹ ਮਿੰਟ ਤੱਕ ਅ, ਜਿਹੜਾ ਹੈਗਾ, ਪਰ ਸਾਡੇ ਕੋਲ ਮੈਨੀਫੋਲਡ ਹੁੰਦਾ ਜੀ, ਮੈਨੀਫੋਲਡ ਦੇ ਉੱਪਰ ਸਿਲੰਡਰ ਲੱਗੇ ਹੁੰਦੇ ਆ। ਸਿਸਟਮ ਇਸ ਤਰ੍ਹਾਂ ਦਾ ਹੁੰਦਾ ਹਸਪੀਟਲ 'ਚ, ਇਹ ਨਹੀਂ ਹੁੰਦਾ ਵੀ ਆਪਣਾ ਪਲਾਂਟ ਬੰਦ ਹੋ ਗਿਆ ਤੇ ਆਕਸੀਜਨ ਬੰਦ ਹੋ ਜੇ।
ਜੀ।
ਮੈਨੀਫੋਲਡ ਤੇ ਜੰਬੋ ਸਿਲੰਡਰ ਲੱਗੇ ਹੁੰਦੇ ਆ, ਜਦ ਉਧਰੋਂ ਪ੍ਰੈਸ਼ਰ ਡਾਊਨ ਜਾਂਦਾ ਹੈ, ਸਿਲੰਡਰਾਂ ਤੋਂ ਚੁੱਕ ਲੈਂਦਾ ਹੈ, ਉਹਦੇ ਵੈਲਵ ਖੁੱਲੇ ਹੁੰਦੇ ਆ।
ਜੀ। ਜੀ।
ਠੀਕ ਹੈ ਜੀ। ਉਹ ਬਾਈ ਚਾਂਸ ਮੈਨੀਫੋਲਡ ਨੇ ਵੀ ਕੰਮ ਕਿਉਂ ਨਹੀਂ ਕੀਤਾ? ਠੀਕ ਹੈ ਜੀ। ਅਸੀਂ ਉਹਦੀ ਵੀ ਮੈਂ ਮੈਂ ਸਰਕਾਰੀ ਬੰਦਿਆਂ ਨਾਲੋਂ ਇੱਕ ਬਾਹਰੋਂ ਟੀਮ ਬੁਲਾ ਕੇ ਜਿਹੜੇ ਆਕਸੀਜਨ ਦਾ ਕੰਮ ਕੀਤਾ, ਉਹਨਾਂ ਦਾ ਚੈੱਕ ਕਰਵਾਇਆ, ਉਹਨਾਂ ਦੀ ਰਿਪੋਰਟ ਲਈ ਹੈ।
ਜੀ।
ਜਦੋਂ ਰਿਪੋਰਟ ਆਏਗੀ, ਸਾਨੂੰ ਸਾਹਮਣੇ ਆਏਗਾ ਵੀ ਕੀਤਾ ਕੀ।
ਸਮੇਂ ਸਮੇਂ ਕਿੰਨੀ ਦੇਰ ਕਿੰਨੀ ਦੇਰ ਦੇ ਵਿੱਚ ਕਿਹੜੀ ਰਿਪੋਰਟ ਤੁਹਾਡੇ ਬਣ ਜਾਏਗੀ ਇਸ ਦੇ?
ਮੇਰੇ ਖਿਆਲ ਹੈ ਕਿ ਆਉਣ ਵਾਲੇ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਸਰਕਾਰ ਨੂੰ ਰਿਪੋਰਟ ਸਬਮਿਟ ਕਰ।
ਪਰ ਸਰ, ਜਿਹੜਾ ਆਪਰੇਟ ਕਰ ਰਿਹਾ ਸੀਗਾ ਆਕਸੀਜਨ ਪਲਾਂਟ, ਉਹ ਸਫਾਈ ਸਫਾਈ ਸੇਵਕ ਸੀਗਾ?
ਉਹ ਛੁੱਟੀ ਤੇ ਸੀ। ਨਹੀਂ, ਜਿਹੜਾ ਬੰਦਾ ਨਰਿੰਦਰ ਹੈ, ਜਿਹੜਾ ਕਿ ਨਹੀਂ, ਉਹ ਸਫਾਈ ਸੇਵਕ ਨਹੀਂ ਹੈ।
ਸਫਾਈ ਸੇਵਕ ਹੈ ਜੀ ਉਹ।
ਮੈਂ ਤੁਹਾਨੂੰ ਦੱਸ ਰਿਹਾ, ਤੁਸੀਂ ਸ਼ੋਰੀ ਹੋ?
ਜੀ ਜੀ ਸਰ।
ਓਕੇ ਅਮੀ ਜੀ, ਇਸ ਤਰ੍ਹਾਂ ਹੈ ਕਿ ਜਿਹੜਾ ਬੰਦਾ ਨਰਿੰਦਰ ਹੈ, ਜਿਹੜਾ ਸੁਪਰਵਾਈਜ਼ਰ ਸੀ ਸਾਡਾ ਪਲਾਂਟ, ਸਾਡੇ ਕੋਲ ਦੋ ਸੁਪਰਵਾਈਜ਼ਰ ਹੈ, ਸਾਡੇ ਕੋਲ ਦੋ ਪੀਐਸਏ ਪਲਾਂਟ ਹੈ ਜੀ, ਇੱਕ ਐਲਐਮਓ ਹੈ, ਇੱਕ ਸੌ ਪੰਦਰਾਂ ਆਕਸੀਜਨ ਕੰਸਨਟ੍ਰੇਟਰ ਹੈ ਔਰ ਲਗਭਗ ਡੇਢ ਸੌ ਦੇ ਕਰੀਬ ਸਾਡੇ ਕੋਲ ਜੰਬੋ ਸਿਲੰਡਰ ਹੈ।
ਜੀ।
ਮੈਂ ਇੱਥੇ ਲਈ ਆ ਕੇ, ਠੀਕ ਹੈ ਜੀ। ਤਾਂ ਸਾਡੇ ਕੋਲੇ ਛਿਆਲੀ ਡੀਐਨਬੀ ਦੇ ਡਾਕਟਰ ਹੈਗੇ, ਡੀਆਰਪੀ ਸਟੂਡੈਂਟਸ ਹੈ, ਪੰਦਰਾਂ ਹਾਊਸ ਸਰਜਨ ਹੈ।
ਜੀ।
ਠੀਕ ਹੈ ਜੀ।
ਸਰ, ਉਸ ਦੇ ਬਾਵਜੂਦ ਵੀ ਐਡੀ ਵੱਡੀ ਲਾਪਰਵਾਹੀ ਸਰ।
ਇਹ ਫਿਰ ਐਡੀ ਵੱਡੀ
ਤੁਸੀਂ ਗੱਲ ਨਹੀਂ ਸਮਝੇ। ਮੈਂ ਕੋਈ ਆਪਾਂ ਕਹੇ ਨਾ, ਜਿਵੇਂ ਆਪ ਸਟਾਫ ਦੀ ਗੱਲ ਹੋ ਰਹੀ ਸੀ, ਤਾਂ ਸਟਾਫ ਕੋਈ ਇਸ਼ੂ ਨਹੀਂ ਹੈਗਾ ਜੀ ਇਹਦੇ ਵਿੱਚ, ਟੈਕਨੀਕਲ ਇਸ਼ੂ ਹੈਗਾ। ਟੈਕਨੀਕਲ ਫੇਲੂਰ ਕਿਉਂ ਹੈ? ਜਿਹੜਾ ਬੰਦਾ ਸੁਪਰਵਾਈਜ਼ਰ ਸੀਗਾ, ਹੀ ਵਾਸ ਔਨ ਛੁੱਟੀ। ਉਹਦੇ ਪਿੱਛੇ ਕੋਈ ਮੁੰਡਾ ਦੀਪਕ ਹੈ, ਦੀਪਕ ਹੈ, ਦੀਪਕ ਹੈ, ਉਸ ਨੂੰ ਫੋਨ ਕੀਤਾ ਗਿਆ, ਉਹਨੇ ਪਲਾਂਟ ਜਿਹੜਾ ਸੀਗਾ ਉਹ ਔਨ ਕਰ ਲਿਆ, ਪ੍ਰੈਸ਼ਰ ਆ ਗਿਆ ਸੀਗਾ, ਪਰ ਉਦੋਂ ਤੱਕ ਜਿਹੜਾ ਕੀਮਤੀ ਸਮਾਂ ਸੀਗਾ ਉਹ ਜਾ ਚੁੱਕਿਆ ਸੀ।
ਦੀਪਕ ਸਫਾਈ ਕਰਮਚਾਰੀ।
ਜਾਨਾਂ ਜਾ ਚੁੱਕੀਆਂ ਸੀ।
ਸਰ, ਪਰ ਇਸ ਦੇ ਲਈ ਕਿ ਹਰ ਹਰ ਪਲ ਪ੍ਰੋਪਰ ਟੈਕਨੀਕਲ ਟੀਮ ਮੌਜੂਦਾ ਹੋਣਾ ਜ਼ਰੂਰੀ ਨਹੀਂ ਹੈ ਸਰ?
ਇਸ ਲਈ ਕਹਿਣ 'ਚ ਕੋਈ ਦੋ ਰਾਏ ਨਹੀਂ। ਸਰ, ਆਪਾਂ ਕਾਰ 'ਚ ਵੀ ਚੱਲਦੇ ਹਾਂ, ਆਪਣੇ ਕੋਲ ਸਟਿੱਪਨੀ ਹੁੰਦੀ ਹੈ।
ਠੀਕ ਹੈ।
ਪਰ ਇਹ ਤਾਂ ਸਰ ਆਈਸੀ ਸਰ ਆਪਣੀ ਆਈਸੀਯੂ ਦੇ ਆਈਸੀਯੂ ਦੇ ਰਿਲੇਟਡ।
ਹੁਣ ਮੈਂ ਤੁਹਾਨੂੰ ਕੀ ਆਖਾਂ, ਆਪ ਨੂੰ ਹਸਪਤਾਲ 'ਚ ਹਸਪਤਾਲ 'ਚ ਤਾਂ ਤੁਸੀਂ ਗੱਲ ਨਹੀਂ ਸਮਝ ਰਹੇ। ਸਾਡੇ ਕੋਲ ਆਕਸੀਜਨ ਕੰਸਨਟ੍ਰੇਟਰ ਹੈ, ਸਾਡੇ ਕੋਲ ਸਿਲੰਡਰ ਹੈ, ਸਾਡੇ ਕੋਲ ਪੀਐਸਏ।